ਇੱਧਰ ਬਾਈ ਨੇ ਹਾਜ਼ ਮਾਰੀ। ਠੀਕ ਆ।
ਇਧਰ ਤਾਂ ਬਾਲ ਨਹੀਂ ਫਿਰ।
ਮੇਰਾ ਨਾਮ ਸੁਖਦਰ ਸਿੰਘ ਹੈ ਜੀ।
ਹਾਂਜੀ, ਕੀ ਮਾਮਲਾ ਕੀ?
ਮਾਮਲਾ ਇਹ ਜੀ, ਮੈਂ ਟ੍ਰੇਡਿੰਗ ਆਪਣੇ ਪਿੰਡ ਦੇ ਗੁਰਦੁਆਰੇ ਵਿੱਚ ਹੀ ਭਗਤਪੁਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਆਉਣਾ ਜੀ। ਜਦੋਂ ਮੈਂ ਆਇਆ, ਮਤਲਬ ਵੀ 7:40, 35 40 ਦਾ ਮਿੰਟ ਇਹ ਤਾਂ 7 ਵੱਜ ਗਏ। ਜਦੋਂ ਹੀ ਮੱਥਾ ਟੇਕਦੇ ਸੀ, ਇੱਕ ਬਜ਼ੁਰਗ ਮੇਰੇ ਨਾਲ ਹੀ ਮੱਥਾ ਟੇਕਣ ਗਿਆ ਅੰਦਰ ਜੀ, ਤੇ ਉਹ ਬੰਦਾ ਮਤਲਬ ਥੋੜ੍ਹਾ ਟੇਢਾ ਤੁਰਦਾ ਸੀਗਾ। ਚੱਲ ਮੈਂ ਕਿਹਾ ਬਜ਼ੁਰਗ ਆ ਗਿਆ, ਮੈਂ ਮੱਥਾ ਟੇਕਣ ਲੱਗ ਗਿਆ। ਮੈਨੂੰ ਥੋੜ੍ਹੀ ਸ਼ੰਕਾ ਜਿਹੀ ਹੋਈ, ਉਹ ਸ਼ੰਕਾ ਹੋਈ ਤੇ ਚੱਲ ਮੈਂ ਮੱਥਾ ਤਾਂ ਟੇਕਿਆ ਜਾਂਦੀ, ਮੈਂ ਬਾਬਾ ਜੋਤ ਦਾ ਕਰਦਾ, ਮੈਂ ਨਿਗਾਹ ਮੇਰੀ ਉਹਦੇ ਵਿੱਚ ਜਾਂਦੀ, ਉਹ ਉਲਟ ਸਾਈਡ ਜਿੱਧਰਲੇ ਪਾਸੇ ਕੀਰਤਨ ਕਰਦੇ ਆ ਬਾਬੇ, ਇੱਧਰ ਦੀ ਗਿਆ ਤੇ ਦੂਜੀ ਸਾਈਡ ਜਾ ਕੇ ਖੜ੍ਹ ਕੇ ਖੂੰਜੇ ਤੇ। ਚਲੋ ਇਹ ਬਾਬਾ ਅੱਗੇ ਹੀ ਨਾ ਇਹ ਦੇਗ ਵੰਡਦਾ ਸੀ ਜੀ। ਮੈਂ ਹਾਂਜੀ ਦੇਗ ਕੋਲੇ ਮੈਂ ਜਾ ਵੜਿਆ ਬਾਬੇ ਕੋਲੇ, ਮੈਂ ਕਿਹਾ ਚੱਲ ਦੇਗ ਲੈਂਦੇ ਹਾਂ। ਉਹ ਸ਼ੰਕਾ ਮੈਨੂੰ ਨਿਗਾਹ ਬੰਦੇ ਉਹਦੇ ਵਿੱਚ ਹੀ, ਮੈਂ ਉਹਨੂੰ ਖੜ੍ਹ ਕੇ ਦੇਖਦਾ ਪਿਆ ਉਹਨੂੰ। ਚਲੋ ਇਹਨੂੰ ਦੱਸਿਆ ਜਾ ਕੇ ਮੁੰਡੇ ਨੂੰ, ਮੈਂ ਕਿਹਾ ਵੀ ਉਹ ਕੁਛ ਕਰੂਗਾ। ਇਹ ਵੀ ਕਹਿੰਦਾ ਵੀ ਸ਼ੰਕਾ ਮੈਨੂੰ ਵੀ ਲੱਗਦੀ ਹੈਗੀ। ਚਲ ਇਹ ਉਹ ਪਿਛਲੇ ਪਾਸੇ ਮੌੜੀਆਂ ਬਾਬੇ ਕੋਲੇ ਚੜ੍ਹਿਆ ਦਰਬਾਰ ਸਾਹਿਬ ਦੇ ਵਿੱਚ, ਤੇ ਉਹ ਜਾ ਕੇ ਉੱਥੇ ਜਾ ਕੇ ਉਹਨੇ ਰੁਮਾਲਾ ਤਾਂ ਚੱਕਿਆ, ਫੁੱਟ 1.5 ਫੁੱਟ ਰੁਮਾਲਾ ਚੱਕਤਾ ਹੋਣਾ ਸੀ, ਰੌਲਾ ਪਾਤਾ, ਲਲਕਾਰਾ ਮਾਰਿਆ। ਇੱਕ ਮੁੰਡਾ ਹੋਰ ਵੀ ਗਾਲਾਂ 'ਚ ਬੈਠਾ ਸੀ ਪਿੰਡ ਦੇ ਵਿੱਚ, ਉਹ ਬੜਾ ਕੀ ਕਰਦਾ ਓਏ, ਤੇ ਉਹਨੇ ਜੋ ਥੱਲੇ ਉਤਰ ਗਿਆ, ਥੱਲੇ ਉਤਰ ਕੇ ਉਹ ਉਨੀ ਤੇਜ਼ੀ ਬਾਹਰ ਨਿਕਲ ਗਿਆ ਸੀ। ਬਾਬੇ ਦੇ ਮਗਰ ਪੈ ਗਏ, ਬਾਬਾ ਤੁਹਾਨੂੰ ਪਤਾ ਸੀ ਨਿਗਾਹ ਰੱਖਿਆ ਕਰੋ, ਇਹਦੀ ਗੌਰ ਕਾਹਤੋਂ ਨਹੀਂ ਕੀਤੀ? ਉਹ ਕਹਿੰਦਾ ਵੀ ਬੰਦਾ ਕਈ ਦਿਨਾਂ ਦਾ ਇੱਥੇ ਫਿਰਦਾ ਹੈਗਾ ਤੇ ਵੀ ਸਾਨੂੰ ਸ਼ੰਕਾ ਹੈਗਾ, ਪਰ ਹੁਣ ਜੇ ਕੋਈ ਕਰੂ ਤਾਂ ਆਪਾਂ ਨੂੰ ਤਾਂ ਹੀ ਪਤਾ ਲੱਗੂ, ਆਪਾਂ ਨੂੰ ਕੀ ਪਤਾ ਬੰਦਾ ਕੀ ਕੀ ਮੱਥਾ ਟੇਕਣਾ ਕੀ ਕਰਦਾ ਹੈਗਾ। ਚੱਲ ਅਸੀਂ ਬਾਬੇ ਕੋਲ ਬਾਹਰ ਆ ਗਏ ਤੇ ਬਾਬੇ ਨੂੰ ਦੱਸਿਆ, ਬਾਬੇ ਨੇ ਫੜ ਲਿਆ ਵੀ ਤੈਨੂੰ ਕਿਹਨੇ ਗੱਲ ਹੈਗਾ। ਉਹਨੇ ਕੋਈ ਨਹੀਂ ਦੱਸਿਆ, ਫੜ ਕੇ ਉਹਨੂੰ ਅੰਦਰ ਲੈ ਗਏ ਤੇ ਇੰਨੀ ਗੱਲਬਾਤ ਹੋਈ। ਉਦੋਂ ਮੁੜ ਕੇ ਮੈਨੂੰ ਬਾਹਰ ਮੈਂ ਘਰੇ ਚਲਿਆ ਗਿਆ, ਪੁਲਿਸ ਸੱਦ ਲਈ ਇਹਨਾਂ ਨੇ।
ਤੇ ਪੁਲਿਸ ਨੂੰ ਫੜਾਤਾ ਬੰਦਾ?
ਪੁਲਿਸ ਲੈ ਗਈ ਕਰਾਂ ਜੀ ਇੱਥੋਂ।
ਕੀ ਮੰਗ ਕਰਦੇ ਹੋ? ਲੱਗਦਾ ਵੀ ਬੇਅਦਬੀ ਕਰਨ ਆਇਆ ਸੀ ਬੰਦਾ ਉਹ?
ਹੈ ਤਾਂ ਲੱਗਦਾ ਤਾਂ ਬੇਅਦਬੀ ਕਰਦੀ ਆਇਆ ਜੀ, ਤੇ ਪਰ ਹੁਣ ਮੋਰੋਂ ਕਮਲਾ ਕੇ ਛੁਡਾ ਕੇ ਲੈ ਜਾਂਦੇ ਆ ਜੀ।
ਹੁਣ ਕਾਰਵਾਈ ਦੀ ਮੰਗ ਕਰ ਰਹੇ ਹੋ?
ਕਾਰਵਾਈ ਤਾਂ ਹੁਣ ਐ ਵੀ
ਜਥੇਦਾਰ ਸਾਹਿਬ ਵੀ ਆਏ ਸੀ ਇੱਥੇ?
ਹਾਂਜੀ।
ਜਥੇਦਾਰ ਸਾਹਿਬ ਵੀ ਆਏ ਸੀ ਵੀ?
ਹਾਂ, ਜਦ ਤੇ ਉਦੋਂ ਸਾਰਾ ਪਿੰਡ ਕਹਿੰਦਾ ਵੀ ਅੱਜ ਇਹਨੇ ਕੀਤੀ, ਕੱਲ੍ਹ ਨੂੰ ਕੋਈ ਹੋਰ ਵੀ ਕਰੂਗਾ। ਤੇ ਫਿਰ ਇਹ ਤਾਂ ਹੁਣ ਸੰਗਤ ਨੇ ਦੇਖਣਾ ਜੀ ਕੀ ਕਰਨਾ ਨਹੀਂ ਕੀ ਕਰਨਾ। ਕਿ ਜਿਹੜੀ ਮੈਂ ਚੀਜ਼ ਦੇਖੀ ਤੁਹਾਨੂੰ ਮੈਂ ਦੱਸ, ਮੈਂ ਇਹ ਦੇਖੀ ਆ ਵੀ ਮੈਂ ਉਹ ਬੰਦੇ ਨੂੰ ਜਾਣਦਾ ਨਹੀਂ ਸੀ, ਆਪਣੇ ਆਉਣੀ ਪਿੰਡ, ਉਹਦਾ ਪਿੰਡ ਕਿਹੜਾ ਸੀਗਾ।
ਲੱਗਦਾ ਜੇ ਨਾ ਰੋਕਦੇ ਤਾਂ ਬੇਅਦਬੀ ਕਰ ਸਕਦਾ ਸੀ ਉਹ?
ਕਰ ਸਕਦਾ ਸੀ, ਕਰ ਸਕਦਾ, ਜਿਹੜੇ ਢੰਗ ਨਾਲ ਉਹ ਗਿਆ ਕਰ ਸਕਦਾ ਸੀਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਗਤੂਆਣਾ ਸਾਹਿਬ ਕਿਹੜੀ ਮੰਦਭਾਗੀ ਘਟਨਾ ਵਾਪਰੀ ਆ, ਉਹ ਕਿਹੜਾ ਬਹੁਤ ਦਿਨਾਂ ਦਾ ਇਸ ਗੁਰੂ ਘਰ ਦੇ ਚਾਰ ਚੁਫੇਰੇ ਸਾਡੇ ਸੇਵਾਦਾਰਾਂ ਨੇ ਦੱਸਿਆ, ਉਹ ਕਈ ਦਿਨਾਂ ਦਾ ਇਸੇ ਤਾਂ ਵੀ ਸੀ ਵੀ ਕਿਤੇ ਟਾਈਮ ਲੱਗੇ ਉਸ ਦਾ, ਤੇ ਅੱਜ ਉਸ ਦਾ ਪਾਪੀ ਦਾ, ਜਿਸ ਨੇ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਤਾਬਿਆ ਜਾ ਕੇ ਰੁਮਾਲਾ ਚੱਕ ਕੇ ਕਦੋਂ ਮਤਲਬ ਤਾਂ ਚੜ੍ਹਿਆ ਤੇ ਉਦੋਂ ਸਾਡੇ ਕਿਹੜੇ ਸੇਵਾਦਾਰ ਸੀ ਉਹਨਾਂ ਨੇ ਲਲਕਾਰੇ ਮਾਰਤੇ ਤੇ ਗੁਰੂ ਮਹਾਰਾਜ ਦੀ ਕਿਹੜੀ ਅੱਜ ਬਹੁਤ ਵੱਡੀ ਉਹਨੇ ਅਵਗਿਆ ਕੀਤੀ ਆ, ਉਸ ਤੋਂ ਸਾਡੇ ਸੇਵਾਦਾਰਾਂ ਨੇ ਕਿਹੜਾ ਬਚਾ ਲਿਆ। ਮੈਂ ਉਹਨਾਂ ਦਾ ਸੇਵਾਦਾਰਾਂ ਦਾ ਵੀ ਧੰਨਵਾਦ ਕਰਦਾ ਤੇ ਮੌਕੇ ਤੇ ਕਿਹੜਾ ਫੜਿਆ ਗਿਆ, ਪਰ ਉਹ ਮਨਸ਼ਾ ਬਹੁਤ ਮਾੜੀ ਨਾਲ ਆਇਆ ਸੀ। ਗੁਰੂ ਗ੍ਰੰਥ ਸਾਹਿਬ ਦੀ ਥਾਂ ਥਾਂ ਤੇ ਕਿਹੜੀ ਬੇਅਦਬੀ ਹੋ ਰਹੀ ਆ, ਇਹ ਏਜੰਸੀਆਂ ਕਰਾ ਰਹੀਆਂ ਨੇ ਤੇ ਅਸੀਂ ਹੁਣ ਇੱਥੇ ਪ੍ਰਸ਼ਾਸਨ ਨੂੰ ਵੀ ਇਹ ਕਿਹਾ ਵੀ ਇਹਨਾਂ ਦੇ ਬਣਦੀ ਕਾਰਵਾਈ ਕਰੀ ਜਾਵੇ ਤੇ ਇਹਦੇ ਮਗਰ ਕਿਹੜੀਆਂ ਏਜੰਸੀਆਂ ਨੇ, ਕਿਹਦਾ ਹੱਥ ਆ, ਉਹ ਬੰਦਾ ਸਾਨੂੰ ਫੜਾਇਆ ਜਾਵੇ ਜਿਹੜਾ ਗੁਰੂ ਘਰਾਂ 'ਚ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ ਥਾਂ ਥਾਂ ਤੇ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਮੈਂ ਸਾਰੀ ਨੂੰ ਆਦੇਸ਼ ਕੀਤਾ ਵੀ ਵੱਧ ਤੋਂ ਵੱਧ ਆਪਣੇ ਦਰਬਾਰ ਸਾਹਿਬਾਂ 'ਚ ਪਹਿਰੇ ਵਧਾਓ ਤੇ ਪ੍ਰਧਾਨ ਧਾਮੀ ਸਾਹਿਬ ਨੇ ਵੀ ਅੱਜ ਸਾਰਿਆਂ ਨੂੰ ਕਿਹਾ ਵੀ ਜਿੱਥੇ ਵੀ ਕੋਈ ਲੋੜ ਪੈਂਦੀ ਆ, ਉਹਨਾਂ ਨੇ ਵੀ ਇਹੀ ਗੱਲ ਕਹੀ ਆ ਵੀ ਇਹਨਾਂ ਤੇ ਬਣਦੀ ਕਾਰਵਾਈ ਕਰੀ ਜਾਵੇ ਤੇ ਇਹਦਾ ਕਿਹੜਾ ਸਾਨੂੰ ਚੋਰ ਆ ਮਗਰਲਾ ਕਿਹੜੇ ਨੇ ਕਰਾਇਆ, ਜੋ ਕੋਈ ਵੀ ਏਜੰਸੀ ਆ ਉਹ ਨੰਗੀ ਕੀਤੀ ਜਾਵੇ।
ਜਥੇਦਾਰ ਜੀ, 2015 ਦੇ ਵਿੱਚ 1 ਜੂਨ ਅੱਜ ਦਾ ਦਿਨ ਹੀ ਸੀ, ਉਦੋਂ ਤੋਂ ਲੈ ਕੇ ਇਹ ਘਟਨਾਕ੍ਰਮ ਸ਼ੁਰੂ ਹੋਇਆ। ਲਗਾਤਾਰ ਕਾਨੂੰਨ ਸਖਤ ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ, ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ, ਕੀ ਕਹਿਣਾ ਚਾਹੋਗੇ?
ਇਹ ਕਿਹੜੇ ਜੂਨ 84 ਆ ਨਾ, ਅੱਜ ਉਹ ਦਿਨ ਆ ਕਿਹੜਾ ਏਜੰਸੀਆਂ ਉਹਨਾਂ ਦਿਨਾਂ ਤੇ ਰੌਲੇ ਪਵਾਉਂਦੀਆਂ ਹੁੰਦੀਆਂ ਨੇ। ਇਸ ਕਰਕੇ ਮੈਂ ਇਹਦੂੰ ਗਾਹਾਂ ਕੁਛ ਕਹਿਣਾ ਨਹੀਂ ਚਾਹੁੰਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਅੱਜ ਇੱਥੇ ਅਵਗਿਆ ਕੀਤੀ ਹੈ ਕਿਹੜੇ ਪਾਪੀ ਨੇ, ਉਸ ਤੇ ਬਣਦੀ ਕਾਰਵਾਈ ਹੋਊਗੀ ਤੇ ਸ਼੍ਰੋਮਣੀ ਕਮੇਟੀ ਨੂੰ ਮੈਂ ਇਹ ਆਦੇਸ਼ ਦਿੱਤਾ ਵੀ ਅਸੀਂ ਮਗਰ ਨਹੀਂ ਹਟਣਾ।
ਕੌਣ ਵਿਅਕਤੀ ਸੀ, ਕੋਈ ਪਤਾ ਲੱਗਿਆ ਜੀ ਕੌਣ?
ਉਹ ਇੱਥੋਂ ਦਾ ਆਪਣਾ ਕੀ ਆ ਪਿੰਡ ਹੈਗਾ ਮੂਮ ਦਾ ਹੈਗਾ। ਉਹ ਪਹਿਲਾਂ ਵੀ 2-3 ਦਿਨਾਂ ਦਾ ਇੱਥੇ ਗੇੜੇ ਕੱਢ ਰਿਹਾ ਸੀਗਾ, ਉਹ ਮੱਥ ਕੇ ਕੀਤੀ ਇਹ ਬੇਅਦਬੀ, ਇਸ ਕਰਕੇ ਬਣਦੀ ਕਾਰਵਾਈ ਤੋਂ ਅਸੀਂ ਪਿੱਛੇ ਨਹੀਂ ਹਟਾਂਗੇ।
ਕੋਈ ਜਾਂਚ ਵੀ ਕੀਤੀ ਜਾਵੇਗੀ ਜੇ ਗੁਰੂ?
ਜਾਂਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੀ ਜਾਂਚ ਟੀਮ ਆ ਕਿਹੜੀ ਧਾਮੀ ਸਾਹਿਬ ਨੇ ਭੇਜਤੀ, ਉਹ ਚਾਰ ਚੁਫੇਰੇ ਕਿੱਥੋਂ ਵੀ ਸਾਨੂੰ ਪਤਾ ਲੱਗਿਆ। ਦੇਖੋ ਸਰਕਾਰਾਂ ਵੀ ਜਾਂਚ ਆਪਦੀਆਂ ਕਰਨਗੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਕਿਹੜੇ ਕਾਰਜਕਾਰਨੀ ਮੈਂਬਰ ਸਾਡੇ ਪਰਮਜੀਤ ਸਿੰਘ ਖਾਲਸਾ ਤੇ ਬਲਦੇਵ ਸਿੰਘ ਜੀ ਚੁੰਗਾ ਸਾਹਿਬ ਤੇ ਸਾਡੇ ਇੱਥੋਂ ਦੇ ਮੈਨੇਜਰ ਤੇ ਇੱਥੋਂ ਦੀ ਸਾਰੀ ਕਿੰਨੇ ਮਤਲਬ ਪਿੰਡ ਵਾਲੇ, ਮੈਂ ਸੰਗਤ ਦਾ ਵੀ ਧੰਨਵਾਦ ਕਰਦਾ।
ਬਾਕੀ ਵੀ ਗੁਰੂ ਘਰ 'ਚ ਸੇਵਾਦਾਰ ਵਧਾਏ ਜਾਣਗੇ ਜੀ?
ਉਹ ਤਾਂ ਵਧਾਤੇ, ਉਹ ਤਾਂ ਹੁਣੀ ਵਧਾਤੇ ਸੇਵਾਦਾਰ ਤਾਂ, ਤੇ ਪਿੰਡ ਦਾ ਵੀ ਮੈਂ ਧੰਨਵਾਦ ਕਰਦਾ ਕਿਹੜਾ ਪਿੰਡ ਨੇ ਵੀ ਸਾਨੂੰ ਸਹਿਯੋਗ ਬੜਾ ਦਿੱਤਾ, ਹੁਣ ਵੀ ਸਾਰਾ ਨਗਰ ਇੱਥੇ ਖੜਾ ਹੈਗਾ। ਮੈਂ ਸਮੁੱਚੀ ਸੰਗਤ ਦਾ ਵੀ ਧੰਨਵਾਦ ਕਰਦਾ, ਖਾਲਸਾ ਜੀ ਦਾ ਵੀ ਧੰਨਵਾਦ ਕਰਦਾ, ਚੁੰਗਾ ਸਾਹਿਬ ਦਾ ਵੀ ਧੰਨਵਾਦ ਕਰਦਾ ਤੇ ਪ੍ਰੈਸ ਦਾ ਵੀ ਧੰਨਵਾਦ ਕਰਦਾ ਕਿਹੜਾ ਤੁਸੀਂ ਮਿੰਟੋ ਮਿੰਟ ਇੱਥੇ ਆ ਗਏ, ਤੁਹਾਡਾ ਵੀ ਬਹੁਤ ਧੰਨਵਾਦ। ਪਰ ਮੈਂ ਪ੍ਰਸ਼ਾਸਨ ਨੂੰ ਫਿਰ ਕਹਿਣਾ ਵੀ ਬਣਦੀ ਕਾਰਵਾਈ ਚੋਂ ਇਹ ਬੰਦਾ ਬਚਣਾ ਨਹੀਂ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸਾਹਿਬ ਨੂੰ ਭਗਤੂਆਣਾ ਸਾਹਿਬ ਕਹਿੰਦੇ ਨੇ ਜੀ, ਬੜਾ ਮੰਨਤ ਵਾਲਾ ਸਥਾਨ ਹੈ। ਇਸ ਸਥਾਨ ਦੇ ਉੱਤੇ ਆ ਕੇ ਹੀ ਜਿਹੜਾ ਬਾਠ ਦਾ ਘੱਲੂਘਾਰਾ ਸਮਾਪਤ ਹੋਇਆ ਸੀ।
ਜਿਹੜੀ ਅੱਜ ਘਟਨਾ ਤਕਰੀਬਨ 7:45 ਵਜੇ ਦੇ ਕਰੀਬ ਵਾਪਰੀ ਹੈ, ਜੋ ਸਾਨੂੰ ਪਤਾ ਲੱਗਿਆ, ਕਿਉਂਕਿ ਸਾਡੇ ਆਉਣ ਤੋਂ ਪਹਿਲਾਂ ਪੁਲਿਸ ਉਹਨੂੰ ਥਾਣੇ ਲੈ ਗਈ ਸੀ ਫੜ ਕੇ। ਇੱਥੋਂ ਲੋਕਾਂ ਨੇ ਸ਼ਿਕਾਇਤ ਕਰ ਦਿੱਤੀ ਸੀ, ਥਾਣੇ ਫੋਨ ਕਰ ਦਿੱਤਾ ਸੀ। ਉਹ ਕੋਈ ਸ਼ਾਇਦ ਸੱਜਣ ਸਿੰਘ ਨਾਂ ਦਾ ਹੈ, ਜਿਹਦੀ 65-70 ਸਾਲ ਦੀ ਉਮਰ ਆ, ਮੂਮਾ ਪਿੰਡ ਦਾ, ਗੁਆਂਢੀ ਪਿੰਡ ਦਾ। ਇਹ ਵੀ ਇੱਥੇ ਆ ਕੇ ਪਤਾ ਲੱਗਿਆ ਵੀ ਉਹ ਪਹਿਲਾਂ ਵੀ ਆਉਂਦਾ ਰਿਹਾ ਸੀ। ਅੱਜ ਉਹ ਜਾ ਕੇ ਜਿਹੜਾ ਹੈ ਥੜਾ ਸਾਹਿਬ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੈ, ਉੱਤੇ ਉੱਪਰ ਜਾਂਦਾ ਤੇ ਉਹ ਮਹਾਰਾਜ ਦਾ ਰੁਮਾਲ ਚੱਕਦਾ। ਜਦੋਂ ਰੁਮਾਲ ਚੱਕਦਾ, ਜਿਹੜਾ ਉੱਥੇ ਬੈਠਾ ਸਿੰਘ ਦੇਗ ਦੀ ਸੇਵਾ ਕਰ ਰਿਹਾ ਸੀ, ਸੰਗਤ ਦੇ ਤਿੰਨ ਚਾਰ ਬੰਦੇ ਹੋਰ ਵੀ ਸੀ ਮੱਥਾ ਟੇਕਣ ਵਾਲੇ, ਉਹ ਸਿੰਘ ਨੇ ਕੀ ਉਹ ਲਲਕਾਰਾ ਮਾਰਿਆ ਤਾਂ ਉੱਥੇ ਰੁਮਾਲ ਧਰ ਕੇ ਵਾਪਸ ਹੋ ਜਾਂਦਾ। ਤੇ ਇਹ ਜਿਹੜੀ ਘਟਨਾ ਇਸ ਤਰ੍ਹਾਂ ਦੀ ਵਾਪਰੀ ਹੈ, ਬਹੁਤ ਦੁਖਦਾਈ ਘਟਨਾ, ਕਿਉਂਕਿ ਇੱਕ ਤਾਂ ਦਿਨ ਜਿਹੜੇ ਬੜੇ ਕਸੂਤੇ, ਬਹੁਤ ਭਿਆਨਕ ਸਿੱਖ ਕੌਮ ਦੇ ਵਾਸਤੇ ਜਿਹੜੇ ਹੈ ਬਹੁਤ ਘੱਲੂਘਾਰੇ ਦੇ ਦਿਨ ਨੇ। ਆਏ ਦਿਨਾਂ ਦੇ ਵਿੱਚ ਆ ਕੇ ਹਰ ਸਿੱਖ ਚਿੰਤਤ ਹੁੰਦਾ, ਕਿਉਂਕਿ ਦਰਬਾਰ ਸਾਹਿਬ ਦਾ ਸਾਕਾ ਅੱਜ ਸਿੱਖ ਸਾਰਿਆਂ ਦੇ ਮਨ ਦੇ ਵਿੱਚ ਹੀ ਹੈ। ਜਦੋਂ 1 ਜੂਨ ਆਉਂਦੀ ਹੈ ਤੇ ਸਿੱਖਾਂ ਵਾਸਤੇ ਇਹ ਦਿਨ ਆ ਜਿਹੜਾ 6-7 ਜੂਨ ਤੱਕ ਬਹੁਤ ਦੁਖਦਾਈ ਦਿਨ ਹੁੰਦੇ ਆ। ਇਹਨਾਂ ਦਿਨਾਂ ਦੇ ਵਿੱਚ ਹੀ ਮੈਨੂੰ ਯਾਦ ਆਉਂਦਾ ਵੀ ਬਰਗਾੜੀ ਜਿਹੜੇ ਪੋਸਟਰ ਲੱਗੇ ਸੀ, ਸ਼ਾਇਦ ਉਦੋਂ ਵੀ ਆਹੀ ਦਿਨ ਸੀਗੇ। ਤੇ ਉਹਨਾਂ ਦਿਨਾਂ ਦੇ ਵਿੱਚ ਆ ਕੇ ਇਹ ਸਮਝੋ ਏਜੰਸੀਆਂ ਸਰਗਰਮ ਹੋ ਜਾਂਦੀਆਂ ਨੇ, ਗੌਰਮੈਂਟਾਂ ਜਿਹੜੀਆਂ ਇਹ ਕੰਟਰੋਲ ਨਹੀਂ ਕਰਦੀਆਂ, ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀ, ਉਹਨੇ ਕਰਾਤਾ, ਇਹਨੇ ਕਰਾਤਾ। ਅਸੀਂ ਚਾਹੁੰਦੇ ਹਾਂ ਵੀ ਇਹ ਬੰਦਿਆਂ ਦੇ ਮਗਰ ਕੌਣ ਤਾਕਤਾਂ ਨੇ। ਇਹ ਬੰਦੇ ਬਾਰੇ ਇਹ ਵੀ ਸਾਨੂੰ ਪਤਾ ਲੱਗੇ ਵੀ ਇੱਕ ਦਿਨ ਇਹਨਾਂ ਨੇ ਪਹਿਲਾਂ ਵੀ ਸੇਵਾਦਾਰ ਨੇ ਇਹਨੂੰ ਦੋ ਤਿੰਨ ਵਾਰਾਂ ਵੜਿਆ, ਇਹਨੂੰ ਕਿਹਾ, ਕਿਉਂਕਿ ਕਿਸੇ ਨੂੰ ਤੁਸੀਂ ਦਰਬਾਰ ਸਾਹਿਬ 'ਚ ਵੜਨੋਂ ਨਹੀਂ ਰੋਕ ਸਕਦੇ, ਪਰ ਜਦੋਂ ਕੋਈ ਬੰਦਾ ਹਰਕਤ ਕਰਦਾ ਫੇਰ ਪਤਾ ਲੱਗਦਾ ਵੀ ਇਹ ਹਰਕਤ ਕਰਦਾ। ਸੋ ਅਸੀਂ ਬਹੁਤ ਮਾਨਯੋਗ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਧਨੌਲਾ, ਪਰਮਜੀਤ ਸਿੰਘ ਜੀ ਖਾਲਸਾ ਜੀ, ਜਿਹੜੇ ਅੰਤਰਿੰਗ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਵੀ ਆ ਕੇ ਗਏ ਨੇ। ਉਹ ਸਾਡੇ ਆਉਣ ਤੋਂ ਪੁਲਿਸ ਵੈਸੇ ਪਹਿਲਾਂ ਉਹਨੂੰ ਇੱਥੋਂ ਪਿੰਡ ਦੇ ਫੋਨ ਕਰਨ ਤੇ ਲੈ ਜਾ ਚੁੱਕੀ ਸੀ। ਉਹਦੀ ਜੋ ਬਣਦੀ ਕਾਰਵਾਈ ਅਸੀਂ ਪੁਲਿਸ ਨੂੰ ਜ਼ੋਰ ਦੇ ਕੇ ਕਿਹਾ, ਡੀਐਸਪੀ ਮਹਿਲ ਕਲਾਂ ਆ ਗਏ ਸੀ, ਐਸਐਚਓ ਟੱਲੇਵਾਲ, ਸਾਰੀ ਫੋਰਸ ਆ ਗਈ ਸੀ। ਉਹਨਾਂ ਨੂੰ ਜ਼ੋਰ ਦੇ ਕੇ ਕਿਹਾ ਵੀ ਇਹਦੀ ਇਨਕੁਆਇਰੀ ਕਰੋ, ਉਹਦੇ ਪਿੱਛੇ ਕੌਣ ਆ, ਕੌਣ ਹੈ ਉਹ, ਕੌਣ ਉਹ ਲੋਕ ਜਿਹੜੇ ਇਹ ਦਿਨਾਂ ਦੇ ਵਿੱਚ ਅਮਨ ਅਮਾਨ ਨੂੰ ਅੱਗ ਲਾਉਂਦੇ ਨੇ ਪੰਜਾਬ ਦੇ ਨੂੰ। ਤੇ ਜਦੋਂ ਕਿ ਸਿੱਖ ਕੌਮ ਇਸ ਵੇਲੇ ਜਿਹੜਾ ਘੱਲੂਘਾਰੇ ਦੇ ਵਿੱਚ ਉਹ ਦਿਨਾਂ ਨੂੰ ਯਾਦ ਕਰ ਰਹੀ ਹੈ, ਜਦੋਂ ਬਹੁਤ ਵੱਡੀ, ਬਹੁਤ ਭਿਆਨਕ ਟ੍ਰੈਜਡੀ ਕੌਮ ਦੇ ਉੱਤੇ ਵਾਪਰੀ ਸੀ। ਸੋ ਇਹਦੇ ਵਾਸਤੇ ਅਸੀਂ ਸਾਰੀ ਗੱਲਬਾਤ ਕੀਤੀ ਆ। ਮੈਨੂੰ ਬਹੁਤ ਦੁੱਖ ਹੈ, ਕਿਉਂਕਿ ਮੈਂ ਇਸ ਹਲਕੇ ਦਾ, ਭਦੌੜ ਹਲਕੇ ਦਾ ਸੇਵਾਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਤੇ ਇਹ ਜਿਹੜਾ ਸਥਾਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਹੀ ਆਉਂਦਾ ਹੈ, ਤੇ ਇਸ ਤੋਂ ਵੀ ਮੈਂ ਮੁਨਕਰ ਨਹੀਂ ਹੋ ਸਕਦਾ। ਸੋ ਬੜਾ ਦੁੱਖ ਹੈ। ਤੇ ਇੰਨੀ ਮੈਂ ਜ਼ਰੂਰ ਕਹਿਣਾ ਵੀ ਸਾਡੇ ਮੁਲਾਜ਼ਮ ਜਿਹੜੇ ਬੈਠਾ ਸੀ ਉੱਥੇ, ਉਹਦੀ ਉਹ ਗੁਰ ਸਿੰਘ ਦੀ ਉਹਦੀ ਬਾਂਹ ਕੱਟੀ ਹੋਈ ਹੈ। ਗ੍ਰੰਥੀ ਸਿੰਘ ਪਿੰਡ ਦੇ ਵਿੱਚ ਪਾਠ ਪ੍ਰਕਾਸ਼ ਸੀ, ਉੱਥੇ ਗਿਆ ਸੀ, ਪਰ ਉਹਨਾਂ ਨੂੰ ਉਸ ਬੰਦੇ ਨੂੰ ਉਸ ਵੇਲੇ ਬੇਸ਼ੱਕ ਇਹਨਾਂ ਨੇ ਬਾਹਰ ਲਿਆ ਕੇ ਉਹਦੀ ਸੇਵਾ ਕੀਤੀ, ਉਹਨੂੰ ਕੁੱਟਿਆ, ਪਰ ਉੱਥੇ ਇਹਨਾਂ ਨੇ ਕੁਝ ਨਹੀਂ ਕਰ ਸਕੇ। ਉਹਦਾ ਮੈਨੂੰ ਬਹੁਤ ਜ਼ਿਆਦਾ ਮੇਰੇ ਮਨ ਨੂੰ ਤਕਲੀਫ ਹੈ ਕਿ ਮੈਂ ਤੁਹਾਡਾ ਪ੍ਰੈਸ ਨੂੰ ਵੀ ਤੁਹਾਨੂੰ ਬੇਨਤੀ ਕਰਦਾ, ਸਾਰਿਆਂ ਨੂੰ, ਪ੍ਰਸ਼ਾਸਨ ਨੂੰ ਵੀ ਕਿਹਾ ਸੀ, ਸਿੰਘ ਸਾਹਿਬ ਆਦੇਸ਼ ਕਰਕੇ ਗਏ ਨੇ, ਪ੍ਰਧਾਨ ਸ਼੍ਰੋਮਣੀ ਕਮੇਟੀ ਦੇ ਵੀ ਐਸਐਸਪੀ ਸਾਹਿਬ ਬਰਨਾਲਾ ਦੇ ਨਾਲ ਗੱਲ ਹੋਈ ਹੈ। ਸਾਰੇ ਬਾਰ-ਬਾਰ ਕਿਤੋਂ ਵੀ ਕਿਤੋਂ ਬਾਰ-ਬਾਰ ਫੋਨ ਆ ਰਹੇ ਨੇ ਸਾਨੂੰ ਵੀ ਇਹਦੇ ਤੇ ਸਖਤ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇ। ਜੇ ਕਿਤੇ ਸਾਡੇ ਹੁੰਦਿਆਂ ਇੱਥੇ ਅਸੀਂ ਆ ਜਾਂਦੇ, ਉਹਦੇ ਹੁੰਦੇ ਇੱਥੇ, ਉਹ ਮੇਰੇ ਹੁੰਦੇ ਇੱਥੇ ਆਉਂਦਾ, ਤਾਂ ਅਸੀਂ ਜ਼ਰੂਰ ਉਹਨੂੰ ਬੰਦਾ ਬਣਾ ਦਿੰਦੇ, ਉਹਦਾ ਇੱਕ ਪਾਸਾ ਜ਼ਰੂਰ ਕਰਦੇ, ਕਿਉਂਕਿ ਕਿਸੇ ਦੇ ਘਰੇ ਜਾ ਕੇ ਕਿਸੇ ਦੇ ਬਾਪ ਦੀ ਪੱਗ ਦਾੜ੍ਹੀ ਨੂੰ ਕੋਈ ਪੱਟੇ ਤਾਂ ਪੁੱਤ ਬਰਦਾਸ਼ਤ ਨਹੀਂ ਕਰਦਾ। ਮੈਨੂੰ ਦੁੱਖ ਹੈ, ਮੈਂ ਮੁੰਡਿਆਂ ਨੂੰ ਕਿਹਾ ਸੀ ਵੀ ਤੁਸੀਂ ਕੀ ਕੀਤਾ, ਪਰੰਤੂ ਜੋ ਪਿੱਛੇ ਵਾਪਰ ਗਈ ਉਹ ਵਾਪਰ ਗਈ। ਤੇ ਅੱਗੇ ਵਾਸਤੇ ਮੈਂ ਸੁਚੇਤ ਕਰਦਾ ਸਾਡੇ ਪ੍ਰਬੰਧ ਨੂੰ ਬਈ ਇਹ ਪ੍ਰਬੰਧ ਆ ਜਿਹੜਾ ਸੁਚੇਤ ਰਹੇ, ਤਾਂ ਕਿ ਜਿਹੜੀਆਂ ਅਜਿਹੀਆਂ ਭਿਆਨਕ ਘਟਨਾਵਾਂ ਸਤਿਗੁਰੂ ਦੇ ਬੇਅਦਬੀ ਦੀਆਂ ਨਾ ਵਾਪਰਨ। ਇਹ ਮੇਰੀ ਗੁਜ਼ਾਰਿਸ਼ ਬੇਨਤੀ ਹੈ।
ਲੱਗਦਾ ਵੱਡਾ ਬਚਾਅ ਰਹਿ ਗਿਆ ਜਿਹੜੇ ਸੇਵਾਦਾਰ ਦੀ
ਹਾਂਜੀ, ਬਿਲਕੁਲ ਜੀ, ਬਿਲਕੁਲ। ਦੇਖੋ, ਉਹ ਤੁਸੀਂ ਦੇਖ ਹੀ ਰਹੇ ਹੋ, ਵੀਡੀਓ ਜਿਹੜੀ ਉਹ ਰਿਲੀਜ਼ ਹੋ ਗਈ ਹੈ, ਮੇਰਾ ਖਿਆਲ ਆ ਤੁਹਾਡੇ ਕੋਲ ਵੀ ਹੋਣੀ ਆ। ਉਹਦੇ ਉਹ ਚੱਕਦਾ ਰੁਮਾਲ। ਕਈ ਵਾਰੀ ਕੀ ਹੁੰਦਾ ਨਾ ਜੀ, ਮੈਂ ਮਾਫੀ ਚਾਹ ਕੇ ਗੱਲ ਕਰਦਾ ਵੀ ਪਿੰਡ 'ਚੋਂ ਲੋਕ ਆਉਂਦੀ ਸੰਗਤ, ਉਹ ਆ ਕੇ ਚੌਰ ਵੀ ਕਰਦੇ ਆ। ਬਹੁਤ ਲੋਕ ਐਸਾ ਵੀ ਕਰਦੇ, ਉਹ ਰੁਮਾਲ ਚੱਕ ਕੇ ਸਤਿਗੁਰ ਦੇ ਦਰਸ਼ਨ ਕਰਕੇ ਰੁਮਾਲ ਟਿਕਾ ਦਿੰਦੇ ਆ। ਪਰੰਤੂ ਇਹ ਜਿਹੜਾ ਬੰਦਾ, ਇਹ ਜਦੋਂ ਆਉਂਦਾ, ਇਹ ਮੱਥਾ ਵੀ ਨਹੀਂ ਟੇਕਦਾ, ਇਹ ਪਰਕਰਮਾ ਵੀ ਪੁੱਠੇ ਪਾਸੇ ਦੀ ਜਾਂਦਾ, ਇਹ ਸਿੱਧਾ ਜਾਂਦਾ, ਜਾ ਕੇ ਮੱਥਾ ਨਹੀਂ ਟੇਕਦਾ, ਕੋਈ ਚੌਰ ਨਹੀਂ ਚੁੱਕਦਾ। ਇਹ ਬੰਦੇ ਦਾ ਜਿਹੜਾ ਮਨਸਾ ਜੋ ਅਸੀਂ ਦੇਖਿਆ, ਉਹ ਸਤਿਗੁਰੂ ਦੀ ਬੇਅਦਬੀ ਕਰਨ ਦਾ ਸੀਗਾ। ਨਹੀਂ ਤੇ ਲੋਕ ਚੌਰ ਵੀ ਕਰਦੇ ਆ, ਮਹਾਰਾਜ ਦੇ ਦਰਸ਼ਨ ਵੀ ਕਰਦੇ ਆ, ਆਮ ਹੀ ਆਪਾਂ ਦੇਖਦੇ ਰਹਿੰਦੇ ਆ, ਪਰ ਇਹ ਬੰਦੇ ਦੀ ਮਨਸ਼ਾ ਜਿਹੜੀ ਉਹ ਠੀਕ ਨਹੀਂ ਸੀ ਹੈ।
ਅੱਛਾ, ਕਾਰਵਾਈ ਦੀ ਕੀ ਮੰਗ ਕਰਦੇ ਹੋ ਜੀ? ਮੰਨ ਲਓ ਪੁਲਿਸ ਵਾਲਿਆਂ ਨਾਲ ਗੱਲ ਵੀ।
ਦੇਖੋ, ਕਾਰਵਾਈ ਤਾਂ ਜੀ ਇਹ ਆ ਵੀ ਇਹਨਾਂ ਨੇ ਅੱਗੇ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਜਦੋਂ ਦਰਬਾਰ ਸਾਹਿਬ ਦੇ ਵਿੱਚ ਇੱਕ ਵਾਰ ਇਹ ਘਟਨਾ ਵਾਪਰੀ ਸੀ, ਉਹ ਬੰਦੇ ਨੂੰ ਮਾਰ ਦਿੱਤਾ ਗਿਆ ਸੀ ਉੱਥੇ, ਸੇਵਾਦਾਰ ਨੇ ਕੁੱਟਿਆ ਸੰਗਤ ਨੇ ਤੇ ਉਹ ਬੰਦਾ ਮਰ ਗਿਆ। ਮਰਨ ਉਪਰੰਤ ਉਦੋਂ ਕਾਂਗਰਸ ਦੀ ਹਕੂਮਤ ਸੀ, ਉਦੋਂ ਰੰਧਾਵਾ ਸਾਹਿਬ ਸੀ ਗ੍ਰਹਿ ਮੰਤਰੀ। ਇਹਨਾਂ ਨੇ ਗੱਲ ਇਹਦਾ ਅਸੀਂ DNA test ਕਰਵਾ ਕੇ ਅਸੀਂ ਪਤਾ ਕਰਾਂਗੇ, ਕਿਸੇ ਨੇ ਕੱਖ ਪਤਾ ਨਹੀਂ ਕੀਤਾ। ਇਹ ਅੱਜ ਵੀ ਨਹੀਂ ਪਤਾ ਲੱਗਣਾ। ਸਤਿਗੁਰੂ ਦੀ ਬੇਅਦਬੀ 2015 ਤੋਂ ਸ਼ੁਰੂ ਹੋਈ ਵੀ ਅੱਜ ਤੱਕ ਇਹ ਟਿਕਣ ਦਾ ਨਾਂ ਨਹੀਂ ਲੈ ਰਹੀ। ਪਤਾ ਨਹੀਂ ਕੌਣ ਏਜੰਸੀਆਂ ਜਿਹੜੀਆਂ ਪੰਜਾਬ ਦੇ ਵਿੱਚ ਬਾਰਡਰ ਸਟੇਟ ਆ ਵੀ ਇੱਥੇ ਲਾਂਬੂ ਲਾਉਣੀਆਂ ਚਾਹੀਦੀਆਂ ਅਮਨ ਨੂੰ, ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ। ਇੱਕ ਮੈਂ ਨਹੀਂ ਕਹਿੰਦਾ ਵੀ ਕਿਸੇ ਹੋਰ ਧਰਮ ਦੀ ਬੇਅਦਬੀ ਹੋਵੇ, ਕਿਤੇ ਕੋਈ ਹੋਰ ਜਾਵੇ, ਇਹ ਮੇਰਾ ਕਦਾ ਜਿੱਤੇ ਮੇਰਾ ਮਕਸਦ ਨਹੀਂ, ਪਰੰਤੂ ਮੈਂ ਗੱਲ ਜ਼ਰੂਰ ਕਹੂੰ ਕਿ ਕਿਤੇ ਵੀ ਹੋਰ ਘਟਨਾ ਨਹੀਂ ਵਾਪਰ ਰਹੀ, ਵਾਪਰਨੀ ਨਹੀਂ ਚਾਹੀਦੀ, ਪਰ ਗੁਰਦੁਆਰਾ ਸਾਹਿਬ ਹੀ ਕਿਉਂ ਹੈ? ਹੁਣ ਅੱਜ ਉਸੋਂ ਪਿੰਡੋਂ ਉਹਨਾਂ ਦੇ ਸਰਪੰਚ ਸਾਹਿਬ, ਹੋਰ ਪੰਚਾਇਤ ਵੀ ਆਈ ਸੀ, ਉਹ ਕਹਿਣ ਲੱਗੇ ਵੀ ਇਹ ਤਾਂ ਬੰਦਾ ਜੀ ਦਵਾਈ ਖਾਂਦਾ ਤਾਂ ਜੀ ਕਮਲਾ, ਇਹਨੂੰ ਗੱਲ ਨੂੰ ਕਮਲੇ ਨੂੰ ਕਿਵੇਂ ਮੰਨਿਆ ਜਾਵੇ? ਦੂਸਰੇ ਪਿੰਡੋਂ ਆਇਆ, ਪਿੰਡ ਦਾ ਬੰਦਾ ਹੋਵੇ ਅਸੀਂ ਫੇਰ ਵੀ ਕਹਦੇ ਵੀ ਇਹ ਤਾਂ ਪਿੰਡ ਦਾ ਸੀ, ਹਰ ਰੋਜ਼ ਆਉਂਦਾ, ਇਹ ਤਾਂ ਆਇਆ ਹੀ ਦੂਸਰੇ ਪਿੰਡੋਂ ਆ, ਮੂਮਾ ਪਿੰਡ ਦਾ ਕੋਈ ਸੱਜਣ ਸਿੰਘ ਨਾਮ ਦਾ ਬੰਦਾ ਹੈ। ਸੋ ਅਸੀਂ ਤਾਂ ਕਿਹਾ ਵੀ ਡਿਪਟੀ ਸਾਹਿਬ ਵੀ ਆਏ, ਪੁਲਿਸ ਆਈ ਸੀ, ਉਹ ਸਾਨੂੰ ਕਹਿ ਕੇ ਗਏ ਨੇ ਵੀ ਅਸੀਂ ਇਹ ਕਰਾਂਗੇ। ਅਸੀਂ ਕਿਹਾ ਸੀ ਵੀ ਜੇ ਅਗਰ ਨਾ ਤੁਸੀਂ ਕਾਰਵਾਈ ਕੀਤੀ ਤਾਂ ਅਸੀਂ ਇਹਦਾ ਸਖਤ ਐਕਸ਼ਨ ਹੈ ਜਿਹੜਾ ਉਹ ਸੰਗਤ ਨੂੰ ਨਾਲ ਲੈ ਕੇ ਕਰਾਂਗੇ।
ਇਹਦੇ ਵਿੱਚ ਇੱਕ ਸੱਜਣ ਸਿੰਘ ਆਦਮੀ ਹੈ, ਅਰਾਊਂਡ 65-70 ਸਾਲ ਦੀ ਉਮਰ ਆ ਉਹਦੀ, ਤੇ ਉਹ ਬੰਦਾ ਇੱਥੇ ਆਇਆ, ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਉਹਦੇ ਵਿੱਚ, ਤੇ ਉਹ ਜਿੱਥੇ ਮਹਾਰਾਜ ਦੇ ਸਰੂਪ ਹੁੰਦਾ ਹੈ ਬੀੜ ਸਾਹਿਬ ਤੇ, ਤੇ ਅਕਸਰ ਤਾਂ ਜਿਹੜੇ ਹੈ ਉਹ ਲੋਕ ਪਰਿਕਰਮਾ ਕਰਕੇ ਉਹ ਪਿੱਛੇ ਹੀ ਸੀਸ ਨਿਵਾ ਕੇ ਸਤਿਕਾਰ ਦਿੰਦੇ ਆ, ਤੇ ਉਹ ਪੌੜੀ ਚੜ੍ਹ ਗਿਆ, ਉਹਨੇ ਉਹ ਰੁਮਾਲਾ ਸਾਹਿਬ ਨਾਲ, ਤੇ ਇਹਦਾ ਮੀਨਵਾਈਲ ਜਿਹੜਾ ਹੈ ਇਹਨਾਂ ਦਾ ਜਿਹੜਾ ਮੁਲਾਜ਼ਮ ਸੀ, ਚਾਹੇ ਉਹਦੀ ਡਿਊਟੀ ਸੀ ਕੜਾਹ ਤੇ ਜਾਂ ਡਿਊਟੀ ਸੀ, ਤੇ ਉਹ ਆ ਗਿਆ ਤੇ ਉਹ ਬੰਦਾ ਉਤਰ ਗਿਆ। ਤੇ ਉਹਦੇ ਵਿੱਚ ਹੁਣ ਆਹ ਇਹਨਾਂ ਨੂੰ ਐਪਰੀਹੈਂਸ਼ਨ ਹੈਗੀ ਹੈ ਕਿ ਬਈ ਇਹਨੇ ਬੇਅਦਬੀ ਦੀ ਕੋਸ਼ਿਸ਼ ਕੀਤੀ ਹੈ। ਤੋ ਮੈਂ ਆਇਆ ਇੱਥੇ ਤੇ ਮੈਂ ਉਹ ਵੀਡੀਓ ਵੀ ਦੇਖੀ ਹੈ, ਤੁਸੀਂ ਵੀ ਦੇਖੀ ਹੋਣੀ ਹੈ, ਤੇ ਮੈਂ ਕਰ ਰਿਹਾ ਵੈਰੀਫਾਈ, ਜਿੱਦਾਂ ਦੀ ਕਾਰਵਾਈ ਹੋਊਗੀ ਕਰਾਂਗੇ।
ਬੰਦਾ ਹਿਰਾਸਤ ਵਿੱਚ ਲੈ ਲਿਆ ਜੀ?
ਬੰਦਾ ਜਿਹੜਾ ਹੈ ਉਹ ਰਾਉਂਡ ਅਪ ਕੀਤਾ ਹੋਇਆ ਸੀ।
ਸਰ, ਗੁਰੂ ਗ੍ਰੰਥ ਸਾਹਿਬ ਦੇ ਕੋਈ ਅੰਗ ਤਾਂ ਨਹੀਂ ਪਾੜੇ ਗਏ ਸਰ?
ਇਹਨਾਂ ਨੇ ਦਿੱਤਾ ਸੀ। ਨਹੀਂ ਨਹੀਂ, ਬੇਅਦਬੀ ਕੋਈ ਨਹੀਂ ਹੋਈ ਹੈ। ਸਪਸ਼ਟ ਇੱਕ ਗੱਲ ਮੈਂ ਕਲੀਅਰ ਕਰ ਦਿੰਦਾ ਆ, ਉਹ ਬੇਅਦਬੀ ਨਹੀਂ ਹੋਈ ਹੈ। ਜਿਹੜਾ ਉਸ ਦਾ ਐਕਟ ਹੈ, ਰੁਮਾਲਾ ਸਾਹਿਬ ਤੋਂ ਲੈ ਕੇ ਮਹਾਰਾਜ ਦੇ ਜਿਹੜੇ ਹੈ ਸਰੂਪ ਤੇ ਸੀਸ ਨਿਵਾਉਣ ਦਾ, ਉਹ ਐਕਟ ਜਿਹੜਾ ਹੈ ਸਸਪੀਸ਼ੀਅਸ ਹੈ। ਸੋ ਦੋ ਕੁਝ ਐਪਰੀਹੈਂਸ਼ਨਸ ਨੇ ਇਹਨਾਂ ਦੀਆਂ, ਉਹ ਕਲੀਅਰ ਹੋ ਜਾਣਗੀਆਂ, ਕੋਈ ਗੱਲ ਨਹੀਂ। ਮੈਂ ਹੁਣ ਇੱਥੇ ਵੈਰੀਫਾਈ ਕਰਦੇ ਹਾਂ।
ਜਥੇਦਾਰ ਸਾਹਿਬ ਵੀ ਆਏ ਨੇ।
ਮੇਰੀ ਗੱਲ ਕਲੀਅਰ ਹੈ, ਜਥੇਦਾਰ ਸਾਹਿਬ ਵੀ ਆਏ ਸੀਗੇ, ਸਪਸ਼ਟ ਹੈ ਕਿ ਕੋਈ ਬੇਅਦਬੀ ਨਹੀਂ ਹੋਈ।
ਤੇ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਅਸੀਂ ਜੀ ਜੋ ਦਿਖਾਉਂਦੇ ਨੇ ਬਿਆਨ, ਜੋ ਔਨ ਮੈਰਿਟ ਹੋਏਗਾ ਅਸੀਂ ਉਹ ਕਰਾਂਗੇ।
ਮਤਲਬ ਜਥੇਦਾਰ ਸਾਹਿਬ ਨੇ ਵੀ ਕਿਹਾ ਕਿ ਇਹਨਾਂ ਦੇ ਪਿੱਛੇ ਜਿਹੜੀ ਜਾਂਚ ਕੀਤੀ ਜਾਵੇ, ਕੌਣ ਸੀ ਬੰਦਾ, ਇਹ ਵੀ ਕੀਤੀ।
ਉਹ ਦੇਖੋ, ਜਦੋਂ ਪਰਚਾ ਜੇ ਦਰਜ ਹੁੰਦਾ ਤੇ ਇਨਵੈਸਟੀਗੇਸ਼ਨ ਹੋਏਗੀ, ਉਹ ਤਾਂ ਆਬਵੀਅਸ ਹੀ ਹੈ। ਸੋ ਬੈਕਵਰਡ ਲਿੰਕਿੰਗ, ਫਾਰਵਰਡ ਲਿੰਕਿੰਗ, ਉਹ ਤਾਂ ਸਾਰੇ ਹੋਣਗੇ ਹੀ ਕਲੀਅਰ। ਬਟ ਜਥੇਦਾਰ ਸਾਹਿਬ ਨੂੰ ਜਿਹੜੇ ਸੀਗੇ ਉਹ ਆਏ ਸੀਗੇ। ਚਲੋ ਇਹ ਮੁੱਦਾ ਜਿਹੜਾ ਹੈ, ਮੈਂ ਤਾਂ ਹੀ ਇੱਥੇ ਆਇਆ ਸੀਗਾ ਵੀ ਇਹ ਮੁੱਦੇ ਨੂੰ ਆਪਾਂ ਕੋਈ ਹੋਰ ਰੰਗਤ ਨਾ ਮਿਲ ਜਾਵੇ, ਇਸ ਲਈ ਜਥੇਦਾਰ ਸਾਹਿਬ ਵੀ ਆਪਣਾ ਸੰਤੁਸ਼ਟ ਹੋ ਗਏ ਨੇ। ਪੰਚਾਇਤ ਆਈ ਹੈ, ਮੈਂ ਪੰਚਾਇਤ ਨਾਲ ਵੀ ਗੱਲ ਕਰ ਰਿਹਾ ਹਾਂ। ਸੋ ਕਿਸੇ ਦਾ ਕੋਈ ਉਹ ਨਹੀਂ, ਪਾਰਸ਼ੈਲਿਟੀ ਕੋਈ ਨਹੀਂ, ਮੈਰਿਟ ਤੇ ਸਿਰਫ।